ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ, 8:15 ਦਾ ਟਾਈਮ ਹੈ। ਮੈਂ ਆਈ ਸੀ ਕਿਚਨ ਵਿੱਚ, ਮੈਂ ਕਿਹਾ ਬੈੱਡਰੂਮ ਸਾਫ਼ ਕਰ ਦਈਏ, ਬਿਸਤਰੇ ਚੱਕ ਦਈਏ, ਬੈੱਡ ਕਲੀਅਰ ਕਰ ਦਈਏ, ਹੈ ਨਾ, ਚੱਕ ਧਰ ਜੇ ਕੋਈ ਹੁੰਦੀ ਹੈ ਕਰਨ ਵਾਲੀ, ਜਿਵੇਂ ਆਪਣੇ ਕੋਈ ਸਾਈਡ ਟੇਬਲ 'ਤੇ ਕੋਈ ਚੀਜ਼ ਪਈ ਹੁੰਦੀ ਹੈ, ਕੋਈ ਸ਼ੂ ਚੱਪਲ ਪਏ ਨੇ, ਕੋਈ ਵੀ ਐਕਸਟਰਾ ਸਮਾਨ ਆ ਚੱਕ ਲਈਏ, ਕਿਉਂਕਿ ਮਾਰਨਿੰਗ ਦਾ ਕੰਮ ਇਹੀ ਹੁੰਦਾ, ਆਪਦਾ ਰੂਮ ਕਲੀਅਰ ਕਰਨਾ, ਜਿੱਥੇ ਆਪਾਂ ਸੌਂਦੇ ਹਾਂ, ਬਹਿੰਦੇ ਹਾਂ, ਹੈ ਨਾ, ਕਿੰਨਾ ਸਮਾਨ ਹੋ ਜਾਂਦਾ, ਉਹ ਸਾਰਾ ਕਲੀਅਰ ਕਰਦੇ ਹਾਂ। ਐਂਡ ਅੱਜ ਕੁਕਿੰਗ 'ਚ ਮੈਂ ਕੁਛ ਵੀ ਨਹੀਂ ਕੁੱਕ ਕਰਿਆ, ਖਾਣਾ ਨਹੀਂ ਬਣਾਇਆ ਹੈ ਸੀ, ਜਸਟ ਮੈਂ ਪੋਹਾ ਬਣਾਇਆ, ਕਿਉਂਕਿ ਸਾਡੇ ਗੁਆਂਢ 'ਚ ਅਖੰਡ ਪਾਠ ਦੇ ਭੋਗ ਨੇ ਅੱਜ, ਮੰਮੀ ਉੱਧਰ ਜਾਣਗੇ ਅਤੇ ਸਾਡੇ ਵਾਲੇ ਮੰਮੀ ਸਾਡੇ ਨਾਲ ਵਿਆਹ ਜਾਣਗੇ, ਦਵਿੰਦਰ ਵੀ ਇੱਕ ਵਾਰ ਮੱਥਾ ਟੇਕ ਕੇ ਆਉਣਗੇ। ਮੈਂ ਪੋਹਾ ਬਣਾ ਲਿਆ, ਬੇਟਾ ਕਹਿੰਦਾ ਸੀ ਮੰਮਾ ਪੋਹਾ ਬਣਾ ਦਿਓ, ਚਲੋ ਫਿਰ ਉਹਨਾਂ ਦੇ ਭੋਗ ਵਾਲੇ ਦੇ ਪ੍ਰਸ਼ਾਦਾ ਪਾਣੀ ਆਊਗਾ, ਤਾਂ ਇੱਕ ਵਾਰ ਮੈਂ ਪੋਹਾ ਬਣਾ ਤਾ ਸੀ ਬ੍ਰੇਕਫਾਸਟ ਵਿੱਚ। ਅਤੇ ਅਸੀਂ ਵੀ ਵਿਆਹ ਜਾਣਾ ਅਤੇ ਫੁਲਕਾ ਪ੍ਰਸ਼ਾਦਾ ਖਾਵਾਂਗੇ ਤਾਂ ਬਹੁਤ ਜ਼ਿਆਦਾ ਹੈਵੀ ਹੋ ਜਾਊਗਾ, ਇਸ ਕਰਕੇ ਮੈਂ ਕੁਛ ਬਣਾਇਆ ਨਹੀਂ। ਅਤੇ ਰੂਮ ਕਰ ਰਹੇ ਹਾਂ ਕਲੀਅਰ। ਇਹ ਹੈਗਾ ਸਟੀਮਰ, ਸਟੀਮਰ ਚੱਕ ਰਹੀ ਹਾਂ ਸਾਈਡ 'ਤੇ। ਰਾਤ ਦਵਿੰਦਰ ਨੇ ਸਟੀਮ ਲਈ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਕੋਲਡ ਹੋਇਆ ਹੋਇਆ। ਆਪਣੇ ਰੂਮ 'ਚ ਕਿੰਨਾ ਹੀ ਸਮਾਨ ਹੋ ਜਾਂਦਾ ਆਪਣੇ ਕੋਲ, ਆਪਾਂ ਯੂਜ਼ ਕਰਦੇ, ਕੋਈ ਦਵਾਈ, ਚੱਪਲ, ਸ਼ੂ, ਕੋਈ ਮੈਡੀਸਨ, ਕੋਈ ਪਾਣੀ ਦਾ ਗਲਾਸ। ਅਤੇ ਇੱਧਰ ਮੈਂ ਬਣਾਇਆ ਸੀ ਪੋਹਾ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਸਬਜ਼ੀਆਂ 'ਚ ਮੈਂ ਜਸਟ ਇਹਦੇ ਵਿੱਚ ਪਾਇਆ ਆਲੂ ਅਤੇ ਮਟਰ, ਗਾਜਰ ਬੇਟਾ ਕਹਿੰਦਾ ਮੰਮਾ ਪਾਇਓ ਨਾ, ਜਸਟ ਆਲੂ ਮਟਰ ਪਾਇਆ, ਆਲੂ ਮਟਰ ਪਾਇਆ, ਮੂੰਗਫਲੀ ਪਾਈ ਹੈ। ਬਹੁਤ ਕਰੰਚੀ ਜਿਹਾ ਬਣਿਆ ਸੀ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਲਓ ਜੀ, ਆਪਾਂ ਹੋ ਗਏ ਰੈਡੀ, ਟਾਈਮ ਹੋ ਗਿਆ 10 ਵਜੇ ਦਾ, ਚੱਲੇ ਹਾਂ ਵਿਆਹ। ਮੰਮੀ ਵੀ ਆਏ ਹੋਏ ਨੇ ਸਾਡੇ, ਉਹ ਵੀ ਜਾਣਗੇ, ਜਾਣਾ ਵੀ ਮੰਮੀ ਦੀ ਰਿਸ਼ਤੇਦਾਰੀ 'ਚ, ਮੰਮੀ ਦੀ ਭੂਆ ਦੀ ਪੋਤੀ ਦਾ ਵਿਆਹ। ਉਧਰ ਦਵਿੰਦਰ ਕਹਿੰਦੇ ਮੈਨੂੰ ਨਹੀਂ ਆ ਵਿਆਹ ਵਾਲੇ ਕੱਪੜੇ ਪਾਉਣੇ ਚੰਗੇ ਲੱਗਦੇ, ਬਲੇਜ਼ਰ ਬਲੂਜ਼ਰ ਬੰਦਾ ਕੱਸ ਜਾਂਦਾ, ਉਧਰ ਮੈਨੂੰ ਨਹੀਂ ਆ ਦੁਪੱਟੇ ਦੁਪੱਟੇ ਜਿਹੇ ਹੈਵੀ ਸੰਭਾਲਣੇ ਬਹੁਤ ਔਖੇ ਲੱਗਦੇ ਨੇ। ਦੁਪੱਟੇ ਨਹੀਂ ਸਾਂਭ 'ਚ ਆਉਂਦੇ ਹੈਗੇ ਕਿੰਨਾ ਚਿਰ ਤਾਂ। ਇਹ ਦੁਪੱਟਾ ਹੈ ਵੀ ਥੋੜ੍ਹਾ ਐਕਸਟਰਾ ਹੀ ਵੱਡਾ ਇਹ। ਅਬੇ ਦਵਾਈ ਲੈ ਲਈ ਤੁਸੀਂ?
ਲੈਣੀ ਆ 10 ਮਿੰਟ ਹੋ ਗਏ।
ਦਵਾਈ ਲੈ ਲਓ। ਮੈਂ ਵੀ ਚੱਕ ਲਈ ਦਵਾਈ।
ਦੇ ਉੱਪਰ ਜੀ ਕੀ ਸਵੈਟਰ ਦੇਣਾ?
ਆਹ ਦੇਖੋ, ਬਲੇਜ਼ਰ ਕੱਢਿਆ ਪਿਆ।
ਕੱਲੇ ਬਲੇਜ਼ਰ ਪਾ ਲਾ।
ਕੱਲਾ ਬਲੇਜ਼ਰ ਪਾ ਲਓ, ਧੁੱਪ ਨਿਕਲੀ ਪਈ ਹੈ ਬਾਹਰ, ਵਿੱਚੋਂ ਸਵੈਟਰ ਪਾ ਲਿਆ ਤੇ ਗਰਮੀ ਆਊਗੀ।
ਦੂਜਾ ਬਲੇਜ਼ਰ ਕਿਵੇਂ ਕਿ ਠੀਕ ਆ?
ਇਹ ਨਾਲ ਤੇ ਇਹੀ ਮੈਚ ਕਰਦਾ। ਅੱਛਾ। ਸਟੱਡੀ ਮੈਂ ਸੂਟ ਹਾਲੇ ਵੀ ਬਣਾ ਖੁੱਲਾ ਕਰਤਾ, ਦੂਜੇ ਇੰਨੇ ਸੋਹਣੇ ਫਿਟਿੰਗ ਕੀਤੀ ਆ, ਪਤਾ ਨਹੀਂ ਕਾਹਤੋਂ ਖੁੱਲਾ ਕਰਤਾ।
ਕਿਹਨੇ?
ਜਸਵੀਰ ਨੇ। ਇੰਨਾ ਖੁੱਲਾ ਹਾਲੇ ਵੀ। ਦਵਿੰਦਰ ਕਰ ਰਹੇ ਨੇ ਕੱਪੜੇ ਚੇਂਜ, ਜਚੇ ਨਹੀਂ ਹੈਗੇ। ਕਈ ਵਾਰ ਕੋਈ ਕੱਪੜਾ ਆਪਦੇ ਆਪ ਨੂੰ ਜੱਚਦਾ ਨਹੀਂ ਹੈਗਾ, ਕੋਈ ਦਿਨ ਹੀ ਇਹੋ ਜਿਹਾ ਹੁੰਦਾ ਨਾ, ਜਾਂ ਆਹ ਕੱਪੜਾ ਮੇਰੇ ਤੇ
ਮੈਨੂੰ ਪਤਾ ਨਹੀਂ।
ਨਹੀਂ ਹੁੰਦਾ, ਉਹਦਾ ਮਨ ਵੀ ਹੁੰਦਾ ਜੋ ਪਾਠ।
ਹੜ ਦਾ ਪਤਾ ਨਹੀਂ, ਇਹੀ ਪਾਉਣੇ ਪੈ ਜਾਣ ਹਜੇ।
ਅੱਛਾ, ਹਾਲੇ ਪਤਾ ਨਹੀਂ ਨਾ ਤੈਅ ਕਰਕੇ ਰੱਖਾਂ।
ਹੜ ਦੇ ਹੁਣ ਦੇਖ ਲੈਂਦੇ।
ਵਾਲੇ ਤਾਂ ਸਟਿਲ ਹੋ ਗਿਆ ਕੈਮਰਾ, ਸਟਿਲ ਹੋ ਜਾਂਦਾ ਉੱਥੇ ਮੂਵਮੈਂਟ ਤੇ ਕਿਸੇ।
ਕਿੱਥੇ ਹੋਇਆ?
ਹੋਇਆ ਸੀ ਉਧਰ, ਮੰਮੀ ਆ ਰਹੀ, ਸਟਿਲ ਹੋ ਗਏ ਸੀ ਉੱਥੇ। ਮੰਮੀ ਹੋ ਗਈ ਤਿਆਰ। ਮੌਸਮ ਵਧੀਆ ਹੋ ਗਿਆ, ਧੁੱਪ ਵਧੀਆ ਨਿਕਲੀ, ਸਵੇਰੇ ਤਾਂ ਬੱਦਲਵਾਈ ਜੀ ਸੀਗੀ। ਆ ਜਾਓ। ਅੱਜ ਦਵਿੰਦਰ ਤਿਆਰੀ ਮਸਾਂ ਹੋਈ ਆ, ਪਹਿਲਾਂ ਹੋਰ ਕੱਪੜੇ ਪਾ ਲਏ, ਫਿਰ ਹੋਰ ਕੱਪੜੇ ਪਾਏ। ਅੱਜ ਠੀਕ ਨਹੀਂ ਕੀਤੇ ਨਾ, ਜਾਂ ਤਾਂ ਚਿੱਤ ਠੀਕ ਨਾ, ਫਿਰ ਜੀ ਨਹੀਂ ਕਰਦਾ ਹੈਗਾ।
ਕੰਮ ਕਾਹਨੂੰ ਦਵਾਈ ਲਿਆਂਦੀ?
ਜ਼ੁਕਾਮ ਜ਼ਿਆਦਾ ਲੱਗਿਆ ਪਿਆ ਇਹਨੇ, ਕਮਲੇ ਕਰੇ ਪਏ ਜ਼ੁਕਾਮ ਨੇ।
ਮੇਰੇ ਸੂਟ ਉਸੇ ਪਾਏ।
ਟਾਈਮ ਹੋ ਰਿਹਾ 12 ਵਜੇ ਦਾ। ਅਸੀਂ ਆ ਗਏ ਸੰਗਰੂਰ। ਸੰਗਰੂਰ ਨਾ ਇੱਥੇ ਹਸਪੀਟਲ 'ਚ ਕੋਈ ਐਡਮਿਟ ਆ, ਦਵਿੰਦਰ ਤੇ ਮੰਮੀ ਉਹਨਾਂ ਦਾ ਪਤਾ ਲੈਣ ਗਏ ਨੇ, ਆਉਂਦੇ ਨੇ ਫਿਰ ਅਸੀਂ ਅੱਗੇ ਚੱਲਦੇ ਹਾਂ। ਜਿਹੜਾ ਪੈਲੇਸ ਉਹ ਵੀ ਸੰਗਰੂਰ ਦੇ ਆਸ-ਪਾਸ ਹੀ ਹੈ, ਪਟਿਆਲਾ ਰੋਡ 'ਤੇ ਹੈ ਤਾਂ ਸੰਗਰੂਰ ਹੀ ਹੈ, ਪਟਿਆਲਾ ਰੋਡ 'ਤੇ ਅੱਗੇ। ਤੇ ਅਸੀਂ ਪਹੁੰਚਦੇ ਹਾਂ, 12 ਵੱਜ ਗਏ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਆ। ਸਵੇਰੇ ਅਸੀਂ ਖਾਣਾ ਨਹੀਂ ਬਣਾਇਆ, ਮੈਂ ਜਸਟ ਪੋਹਾ ਬਣਾਇਆ ਸੀ, ਪੋਹਾ ਹੀ ਖਾਧਾ, ਕਿਉਂਕਿ ਮੰਮੀ ਅਤੇ ਦਵਿੰਦਰ ਉਹਨਾਂ ਦੇ ਭੋਗ ਵਾਲੇ ਚਲੇ ਗਏ, ਉੱਧਰ ਪ੍ਰਸ਼ਾਦਾ ਛਕ ਲਿਆ ਅਤੇ ਅਸੀਂ ਆਉਣਾ ਸੀ ਵਿਆਹ, ਇਸ ਕਰਕੇ ਮੈਂ ਕਿਹਾ ਚਲ ਖਾਣਾ ਫਿਰ ਕੀ ਬਣਾਈਏ ਹੈ ਨਾ, ਹੈਵੀ ਹੋ ਜਾਂਦਾ। ਪੋਹਾ ਬਣਾ ਲਿਆ, ਪੋਹਾ ਖਾ ਲਿਆ। ਹੁਣ ਬਹੁਤ ਭੁੱਖ ਲੱਗੀ ਪਈ ਐ, ਉਰੇ ਵੀ ਪਹੁੰਚੀਏ ਤਾਂ ਕੁਛ ਖਾਈਏ ਜਾਂ ਚਾਹ ਕੌਫੀ ਮਿਲ ਜੇ ਹੈ ਨਾ। ਚਾਹ ਕੌਫੀ ਦੀ ਬਹੁਤ ਤੋੜ ਜਿਹੀ ਲੱਗਦੀ ਹੈ, ਕਿਉਂਕਿ ਘਰੇ ਤਾਂ ਆਪਾਂ ਫਰੂਟ ਖਾ ਲਿਆ, ਪਾਣੀ ਪੀ ਲਿਆ ਅਤੇ ਐਂ ਪਤਾ ਨਹੀਂ ਲੱਗਦਾ, ਭੁੱਖ ਮਹਿਸੂਸ ਜਿਹੀ ਨਹੀਂ ਹੁੰਦੀ। ਅਤੇ ਹੁਣ ਜੋ ਸਫ਼ਰ 'ਚ ਹੁੰਦੇ ਫਿਰ ਮੈਂ ਪਾਣੀ ਵੀ ਬਹੁਤ ਘੱਟ ਪੀਂਦੀ ਹਾਂ ਫਿਰ, ਕਿਉਂਕਿ ਵਾਸ਼ਰੂਮ ਜਾਣਾ ਪੈਂਦਾ ਵਾਰੀ ਵਾਰੀ, ਉਹ ਵੀ ਪ੍ਰੋਬਲਮ ਆ ਜਾਂਦੀ ਹੈ। ਅਤੇ ਹੁਣ ਐਂ ਹੋਇਆ ਪਿਆ ਚਾਹ ਮਿਲ ਜੇ, ਕੌਫੀ ਮਿਲ ਜੇ, ਕੁਛ ਖਾਣ ਨੂੰ ਮਿਲ ਜੇ, ਭੁੱਖ ਲੱਗੀ ਪਈ ਹੈ। ਆਉਂਦੇ ਨੇ ਦਵਿੰਦਰ, ਚੱਲਦੇ ਆ ਫਿਰ ਵਿਆਹ 'ਤੇ। ਮੈਂ ਵੀ ਆ ਗਈ ਸੀਗੀ ਵਿਆਹ, ਖਾਣਾ ਵਗੈਰਾ ਖਾ ਕੇ ਪੇਟ ਪੂਜਾ ਕਰਕੇ ਬੈਠੇ ਆ, ਇੰਜੋਏ ਕਰ ਰਹੇ ਹਾਂ। ਐਕਚੁਅਲੀ ਜਦੋਂ ਵਿਆਹ ਹੁੰਦੇ ਨਾ, ਫਿਰ ਆਪਦੇ ਆਪ ਨੂੰ ਐਂ ਹੁੰਦਾ, ਥੋੜ੍ਹਾ ਰਿਲੈਕਸ ਫੀਲ ਹੁੰਦਾ, ਕਿਉਂਕਿ ਘਰੋਂ ਨਿਕਲ ਕੇ ਆਏ ਹੁੰਦੇ ਆ ਬਿਜ਼ੀ ਰੂਟੀਨ 'ਚੋਂ। ਫਿਰ ਮੈਨੂੰ ਐਂ ਹੁੰਦਾ ਵੀਡੀਓ ਘੱਟ ਤੋਂ ਘੱਟ ਬਣਾਵਾਂ, ਵੀ ਮੈਂ ਵੀ ਰਿਲੈਕਸ ਕਰਾਂ, ਆਰਾਮ ਨਾਲ ਬੈਠਾਂ। ਫਿਰ ਦਵਿੰਦਰ ਵੀ ਕਹਿ ਦਿੰਦੇ ਨੇ, ਕਹਿੰਦੇ ਵੀਡੀਓ ਵੂਡੀਓ ਵਾਲਾ ਕੰਮ ਘਰੇ ਕਰ ਲਿਆ ਕਰ, ਬਾਹਰ ਆ ਕੇ ਟੈਨਸ਼ਨ ਨਾ ਲਿਆ ਕਰ ਵੀਡੀਓ 'ਤੇ, ਆਰਾਮ ਨਾਲ ਇੰਜੋਏ ਕਰੋ। ਮੈਂ ਕਿਹਾ ਚਲੋ ਇਹ ਵੀ ਮੇਰਾ ਇੱਕ ਡੇਲੀ ਪਾਰਟ ਆ, ਡੇਲੀ ਮੇਰਾ ਰੂਟੀਨ ਆ ਵੀ ਅਸੀਂ ਜੋ ਬਾਹਰ ਜਾਂਦੇ ਵੀ ਅੱਜ ਬਾਹਰ ਗਏ ਹੈ ਨਾ, ਅਪਡੇਟ ਦੇਣੀ ਹੁੰਦੀ, ਯਾਨੀ ਕਿ ਵਿਊਅਰਸ ਨੂੰ, ਆਪਣੇ ਸਬਸਕ੍ਰਾਈਬਰਸ ਨੂੰ ਅਪਡੇਟ ਮਿਲਣੀ ਚਾਹੀਦੀ ਵਿਆਹ ਗਏ ਆ, ਚਲੋ ਥੋੜ੍ਹਾ ਬਹੁਤਾ ਮੈਂ ਰਿਕਾਰਡ ਕਰ ਲਾਂ। ਫਿਰ ਇਹ ਵੀ ਕਹਿੰਦੇ ਨੇ ਚੱਲ ਬਾਹਰ ਆ ਕੇ ਇੰਜੋਏ ਕਰਿਆ ਕਰ, ਇਹ ਵੀਡੀਓ ਵਗੈਰਾ ਘਰੇ ਤੂੰ ਬਣਾਉਂਦੀ ਰਹਿੰਦੀ ਹੈਗੀ। ਅਤੇ ਮੈਂ ਕਿਹਾ ਥੋੜ੍ਹੇ ਥੋੜ੍ਹੇ ਕਲਿੱਪਸ ਲੈ ਲੈਂਦੇ। ਇੱਧਰ ਬੈਠੇ ਮੰਮੀ, ਮੇਰੇ ਮਾਸੀ ਜੀ, ਵਿਚਾਲੇ ਬੈਠੇ ਮੇਰੀ ਮਾਸੀ ਜੀ ਦੇ ਨੂੰਹ। ਇਹ ਮੰਮੀ ਹੋਰੀ ਮੇਰੀ ਦੋ ਭੈਣਾਂ ਨੇ, ਦੋਨੇ ਰੀਅਲ ਸਿਸਟਰਸ ਨੇ ਇਹ। ਖਾਣਾ ਅਸੀਂ ਖਾ ਲਿਆ, ਹੁਣ ਖਾ ਰਹੇ ਸਵੀਡਿਸ਼। ਤੁਹਾਡੀ ਸਵੀਡਿਸ਼ ਕੀ ਆ?
ਗੁਲਾਬ ਜਾਮੁਨ।
ਗੁਲਾਬ ਜਾਮਣ। ਮੇਰੇ ਕੋਲ ਹੈਗੀ ਆਈਸਕ੍ਰੀਮ, ਮੇਰੀ ਸੈਕਿੰਡ ਆਈਸਕ੍ਰੀਮ, ਮੇਰੇ ਸੈਕਿੰਡ ਗੁਲਾਬ ਜਾਮਣ। ਅੱਜ ਨਹੀਂ ਆਈਸਕ੍ਰੀਮ ਬੰਦ ਹੈਗਾ, ਹੁਣ ਗਲਾ ਖਰਾਬ ਆ। ਫਲੇਵਰ ਆਈਸਕ੍ਰੀਮ ਦਾ ਇੱਕੋ ਹੀ ਹੈ। ਮੈਨੂੰ ਚਾਕਲੇਟ ਵਾਲਾ ਵਿਆਹ ਸ਼ਾਦੀ 'ਚ ਕਦੇ ਵੀ ਨਹੀਂ ਮਿਲਦਾ, ਕਦੇ ਵੀ। ਮੈਨੂੰ ਚਾਕਲੇਟ ਬਹੁਤ ਜ਼ਿਆਦਾ ਪਸੰਦ ਆ।
ਖਾਣਾ ਖਾ ਕੇ ਅਸੀਂ ਚੱਲਦੇ, ਟਾਈਮ ਹੋ ਗਿਆ 3:30 ਦਾ। ਮੁੰਡਾ ਤੇ ਕੁੜੀ ਹਾਲੇ ਸਟੇਜ ਤੇ ਬੈਠੇ ਨੇ। ਅਸੀਂ ਉਹਨਾਂ ਦੇ ਪੇਰੈਂਟਸ ਨੂੰ ਸ਼ਗਨ ਫੜਾ ਕੇ ਹੁਣ ਜਾਵਾਂਗੇ। ਸਾਨੂੰ 3:30 ਹੋ ਗਏ, ਘਰੇ ਹੀ ਪਹੁੰਚਣਾ। ਜਦੋਂ ਅਸੀਂ ਜਾਣ ਲੱਗੇ ਨਾ, ਉਦੋਂ ਕਪਲ ਸਟੇਜ ਤੇ ਬੈਠੇ ਆ। 4 ਵਜੇ ਦਾ ਟਾਈਮ ਹੈ ਇਹ, ਤੇ ਮੈਂ ਚਲੋ ਥੋੜ੍ਹਾ ਜਿਹਾ ਵੀਡੀਓ ਕਲਿੱਪ ਇਹ ਵੀ ਇਨਕਲੂਡ ਕਰ ਲਾਂ ਵੀਡੀਓ 'ਚ। ਕਿਵੇਂ ਚਾਹ ਠੀਕ ਆ? ਨਹੀਂ, ਇੰਡਕਸ਼ਨ ਵਾਲੀ ਵਧੀਆ ਲੱਗਦੀ। ਚਲੋ ਫਿਰ ਰਹਿਣ ਦਿਓ, ਚਲੋ ਬਸ ਠੀਕ ਆ ਫਿਰ, ਚਲੋ ਚੱਲੀਏ। ਇਹਨਾਂ ਨੂੰ ਇੰਡਕਸ਼ਨ ਵਾਲੀ ਵਧੀਆ ਲੱਗਦੀ। ਮੈਂ ਪੀਂਦੀ ਹਾਂ ਫਿਰ,
ਉੱਬਲਦੀ ਨਾ ਜਾਓ ਤੇ।
ਮੈਂ ਹੀ ਪੀਂਦੀ ਹਾਂ। ਟਾਈਮ ਹੋ ਰਿਹਾ 6 ਵਜੇ ਦਾ ਤੇ ਅਸੀਂ ਮੰਮੀ ਨੂੰ ਛੱਡਿਆ, ਹੁਣ ਅਸੀਂ ਜਾਂਦੇ ਹਾਂ ਚਕੇਰੀਆਂ ਆਪਦੇ ਘਰੇ। ਦਵਿੰਦਰ ਲੈਣ ਗਏ ਨੇ ਸਬਜ਼ੀ। ਮੈਂ ਕਿਹਾ ਸਬਜ਼ੀ ਲੈ ਲਓ ਇੱਥੋਂ ਨਾ, ਸੌਖੀ ਹੋ ਜਾਂਦੀ ਲੈਣੀ, ਕਿਉਂਕਿ ਮੇਨ ਰੋਡ 'ਤੇ ਜਾਂਦੇ ਆਉਂਦੇ ਰਸਤੇ 'ਚ ਹੀ ਆਉਂਦੀ ਹੈ ਸਬਜ਼ੀ ਵਾਲੀ ਮਾਰਕੀਟ, ਅਤੇ ਸੌਖੀ ਹੋ ਜਾਂਦੀ ਹੈ ਘਰੇ ਆ ਕੇ ਫਿਰ, ਕਿਉਂਕਿ ਐਂ ਹੁੰਦਾ ਫਿਰ ਸਪੈਸ਼ਲ ਇਹ ਮਾਨਸਾ ਜਾਣਗੇ, ਲੈ ਕੇ ਆਉਣਗੇ, ਅਤੇ ਇੱਥੋਂ ਜਾਂਦੇ ਜਾਂਦੇ ਲੈ ਜਾਂਦੇ ਹਾਂ। ਸਬਜ਼ੀ ਲੈਣ ਗਏ ਨੇ ਅਤੇ ਘਰ ਚੱਲ ਕੇ ਅੱਜ ਕੋਈ ਕੰਮ ਨਹੀਂ ਕਰਨਾ ਹੈਗਾ, ਕੋਈ ਦਾਲ ਸਬਜ਼ੀ ਨਾ ਖਾਣੀ ਹੈ ਨਾ ਬਣਾਉਣੀ ਆ। ਦਾਦੀ ਪੋਤਾ ਆਪਦੀ ਬਣਾਉਣਗੇ, ਖਾਣਗੇ, ਅਸੀਂ ਤਾਂ ਖਾਣੀ ਨਹੀਂ, ਕੋਈ ਡਿਨਰ ਨਹੀਂ ਕਰਨਾ, ਕੁਛ ਨਹੀਂ ਖਾਣਾ, ਕਿਉਂਕਿ ਵਿਆਹ ਤੋਂ ਬਾਅਦ ਦਿਲ ਹੀ ਨਹੀਂ ਕਰਦਾ ਹੁੰਦਾ ਕੁਛ ਖਾਣ ਨੂੰ। ਚਾਹੇ ਇੰਨਾ ਤਾਂ ਵਿਆਹ 'ਚ ਖਾਧਾ ਨਹੀਂ ਜਾਂਦਾ, ਪਰ ਜਿੰਨਾ ਖਾਧਾ ਜਾਂਦਾ ਹੈਵੀ ਹੁੰਦਾ, ਉਹੀ ਡਾਇਜੈਸਟ ਹੋ ਜੇ, ਉਹੀ ਖਾ ਕੇ ਨਾ ਔਖੇ ਹੋਣ ਲੱਗ ਜਾਂਦੇ। ਹੁਣ ਚਾਹੇ ਖਾਧਾ ਥੋੜ੍ਹਾ, ਪਰ ਪੇਟ ਭਰਿਆ ਭਰਿਆ ਲੱਗਦਾ। ਇਸ ਕਰਕੇ ਅਸੀਂ ਤਾਂ ਕੁਛ ਨਹੀਂ ਖਾਣਾ, ਡਿਨਰ ਬਿਲਕੁਲ ਕੁਛ ਵੀ ਨਹੀਂ ਕਰਨਾ ਹੈਗਾ, ਫਰੂਟਸ ਅਤੇ ਦੁੱਧ ਬਸ, ਇਹ ਡਿਨਰ ਹੁੰਦਾ ਸਾਡਾ ਜਿਸ ਨਾਲ ਅਸੀਂ ਵਿਆਹ 'ਤੇ ਆ ਕੇ ਆਈਏ। ਇੱਥੇ ਮੰਮੀ ਨੇ ਬਣਾ ਲਈ ਚਾਹ ਅਤੇ ਦਵਿੰਦਰ ਨੂੰ ਚਾਹ ਪਸੰਦ ਨਹੀਂ ਆਉਂਦੀ। ਮੰਮੀ ਇੰਡਕਸ਼ਨ 'ਤੇ ਬਣਾਉਂਦੇ ਨੇ। ਇੰਡਕਸ਼ਨ ਵਾਲੀ ਚਾਹ ਦਵਿੰਦਰ ਨੂੰ ਬਿਲਕੁਲ ਪਸੰਦ ਨਹੀਂ, ਕਿਉਂਕਿ ਉਹ ਰੀਝਦੀ ਨਹੀਂ ਹੈਗੀ। ਗੈਸ 'ਤੇ ਆਪਾਂ ਸਿਮ ਕਰ ਦਿੰਦੇ ਹਾਂ ਤਾਂ ਉਹ ਕੜੀ ਜਾਂਦੀ ਆ, ਅਤੇ ਇੰਡਕਸ਼ਨ ਵਾਲੀ ਚਾਹ ਬਿਲਕੁਲ ਵੀ ਨਹੀਂ ਪੀਂਦੇ ਹੈਗੀ। ਇਹ ਤਾਂ ਭਾਵੇਂ ਜਾ ਕੇ ਚਾਹ ਪੀਣ, ਮੈਂ ਤਾਂ ਦੋ ਘੁੱਟਾਂ ਪੀ ਲਈਆਂ, ਮੈਂ ਹੁਣ ਦੁਬਾਰਾ ਦੁਬਾਰਾ ਪੀਂਦੀ ਨਹੀਂ ਹੈਗੀ। ਸ਼ਾਮ ਨੂੰ ਨਾ ਫਿਰ ਤੰਗ ਕਰਦੀ ਚਾਹ ਵਾਰੀ ਵਾਰੀ। ਆਉਂਦੇ ਆਉਂਦੇ ਰਸਤੇ ਸਾਈਡ 'ਤੇ ਬੈਠੇ ਸੀ ਮਟਰ ਵਾਲੇ। ਦਵਿੰਦਰ ਕਹਿੰਦਾ ਉਹ ਤੋਂ ਲਵਾਂਗਾ, ਉੱਥੇ ਸਬਜ਼ੀ ਵਾਲੇ ਤੋਂ ਮਟਰ ਲਏ ਤੁਸੀਂ? ਸਬਜ਼ੀ ਵਾਲੇ ਤੋਂ ਲਿਆਂਦੇ ਨਾ ਮਟਰ?
ਹੈਂ? ਨਾ, ਥੋੜੇ ਲਿਆਂਦੇ ਆ ਉਹ ਤੋਂ ਵੀ ਥੋੜੇ ਜਿਹੇ।
ਲੈ ਕੇ ਨਹੀਂ ਥੋੜ੍ਹੇ ਜਿਹੇ ਲਿਆਂਦੇ ਨੇ, ਵਧੀਆ ਨਹੀਂ ਸੀ ਕਹਿੰਦੇ, ਜੇ ਆਪਾਂ ਰਸਤੇ 'ਚ ਬੈਠਾ ਹੁੰਦਾ ਕਹਿੰਦੇ ਉਹ ਤੋਂ ਲਵਾਂਗੇ। ਇੰਨੇ ਮਿੱਠੇ ਮਟਰ ਨੇ ਉਹ ਨੇ, ਔਰ ਪੈਨਸਲ ਮਟਰ ਔਰਗੈਨਿਕ ਨਹੀਂ, ਕਹਿੰਦੇ ਅਸੀਂ ਆਪ ਬੀਜਦੇ ਹਾਂ।
ਘਰੇਲੂ ਘਰੇਲੂ ਪੈਨਸਲ ਮਟਰ ਆਰਗੈਨਿਕ
ਬਹੁਤ ਹੀ ਮਿੱਠੇ ਮਟਰ, ਕਹਿੰਦਾ ਖਾ ਕੇ ਦੇਖੋ। ਅੱਜ ਮੈਂ ਨਾ ਮਟਰ ਕਦੇ ਨਹੀਂ ਖਾ ਕੇ ਦੇਖਿਆ, ਮਟਰ ਕੱਢਦੀ ਤਾਂ ਹੁੰਦੀ ਪਰ ਮੈਂ ਕਦੇ ਮੂੰਹ 'ਚ ਨਹੀਂ ਪਾਇਆ ਦਾਣਾ। ਕਈ ਵਾਰ ਮੈਂ ਕੱਢਦੀ ਹਾਂ, ਦਵਿੰਦਰ ਮੁੱਠੀ ਭਰ ਕੇ ਲੈ ਜਾਂਦੇ, ਖਾ ਲੈਂਦੇ। ਮੈਂ ਕਿਹਾ ਤੁਹਾਨੂੰ ਕੀ ਸਵਾਦ ਲੱਗਦਾ ਅੱਜ? ਮੈਂ ਕਿਹਾ ਮੈਂ ਵੀ ਖਾ ਕੇ ਦੇਖਾਂ। ਤੇ ਪਹਿਲੀ ਵਾਰ ਮੈਂ ਵੀ ਕੱਚਾ ਮਟਰ ਖਾ ਕੇ ਦੇਖਿਆ, ਕੱਚਾ ਨਹੀਂ ਖਾਧਾ ਸੀ। ਬਹੁਤ ਸਵਾਦ ਨੇ, ਬਹੁਤ ਹੀ ਮਿੱਠੇ ਨੇ, ਮਿਠਾਸ 'ਚ ਨੇ,
ਪੂਰੇ।
ਮਿੱਠੇ ਨੇ ਪੂਰੇ ਮਟਰ। ਸਬਜ਼ੀ ਬਹੁਤ ਸਵਾਦ ਬਣੂ ਇਹਨਾਂ ਦੀ। 2 ਕਿਲੋ ਲੈ ਲਏ, ਹੁਣ ਐਂ ਲੱਗਦਾ ਵੀ 2 ਕਿਲੋ ਹੋਰ ਲੈ ਲੈਂਦੇ।
ਕੱਲ੍ਹ ਨੂੰ ਲੈ ਲਾਂਗੇ, ਤਾਂ ਰੋਜ਼ ਇੱਥੇ ਹੀ ਹੁੰਦਾ।
ਚਲੋ ਠੀਕ ਆ, ਸਬਜ਼ੀ ਬਣਾਵਾਂ ਕੱਲ੍ਹ ਨੂੰ ਆਲੂ ਮਟਰ। ਅਸੀਂ ਨਾ ਸਿੱਧਾ ਮਾਨਸਾ ਆ ਗਏ, ਘਰੇ ਨਹੀਂ ਗਏ, ਤੇ ਦਵਿੰਦਰ ਨੇ ਸਪੈਸ਼ਲ ਫੋਨ ਕਰਕੇ ਦੁਕਾਨ ਖੁਲਵਾਈ ਆ ਤੇ ਉਹ ਸਪਰੇਅ ਲੈਣੀ ਹੈ ਕੱਲ੍ਹ ਨੂੰ, ਕਣਕ ਤੇ ਸਪਰੇਅ ਕਰਨੀ ਹੈ, ਸਪਰੇਅ ਚੱਕਣ ਆਏ ਨੇ। ਫੋਨ ਕਰਿਆ, ਉਹ ਸੰਡੇ ਕਰਕੇ ਦੁਕਾਨ ਬੰਦ ਕਰ ਗਏ ਸੀਗੇ, ਪਤਾ ਨਹੀਂ ਆਏ ਨਹੀਂ ਸੀ, ਪਤਾ ਨਹੀਂ ਜਲਦੀ ਬੰਦ ਕਰ ਗਏ। ਉਹਨਾਂ ਨੂੰ ਫੋਨ ਕਰਿਆ, ਕਹਿੰਦੇ ਦੁਕਾਨ ਬੰਦ ਹੈ। ਕਹਿੰਦੇ ਚਲੋ ਅਸੀਂ ਆ ਕੇ ਦੇ ਦਿੰਦੇ ਹਾਂ। ਕੱਲ੍ਹ ਨੂੰ ਕਣਕ 'ਤੇ ਕਰਨੀ ਆ ਸਪਰੇਅ। ਤੇ ਟਾਈਮ ਹੋ ਰਿਹਾ 7:30 ਦਾ।
ਅਸੀਂ ਆ ਗਏ ਹੁਣ ਘਰੇ, ਟਾਈਮ ਹੋ ਰਿਹਾ 8 ਵਜੇ ਦਾ। ਕੱਪੜੇ ਚੇਂਜ ਕਰਦੇ ਹਾਂ, ਸਬਜ਼ੀ ਲਿਆਂਦੀਆਂ ਨੇ ਉਹ ਸੰਭਾਲਣੀਆਂ ਨੇ, ਸਾਰਾ ਕੁਝ ਜਵੈਲਰੀ, ਫੁੱਟਵੇਅਰ ਸਾਰਾ ਕੁਝ ਸੰਭਾਲਣਾ ਹੈ ਨਾ। ਫਿਰ ਉਸ ਤੋਂ ਬਾਅਦ ਦੇਖਦੇ ਕੀ ਖਾਣਾ ਪੀਣਾ, ਫਰੂਟ ਖਾਣਾ, ਕੋਈ ਦੁੱਧ ਪੀਣਾ, ਚਾਹ ਪੀਣੀ ਆ, ਖਾਣਾ ਤਾਂ ਖਾਣਾ ਨਹੀਂ ਆ। ਸੋ ਇਸੀ ਮੇਰੀ ਅੱਜ ਦੀ ਵੀਡੀਓ 'ਚ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੂਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।